ਝੁੱਗੇ ਲਾਲ ਸਿੰਘ। ਹਾਂਜੀ।
ਦੂਜਾ ਆ ਗਿਆ ਜੀ ਪਿੰਡੀ ਬਲੋਚਾਂ ਔਰ ਫਤਿਹਗੜ੍ਹ।
ਝੁੱਗੇ ਝੁੱਗੇ ਲਾਲ ਸਿੰਘ।
ਹਾਂ।
ਪਿੰਡੀ ਬਲੋਚਾਂ ਤੇ ਫਤਿਹਗੜ੍ਹ ਦਾ ਦੂਸਰਾ ਮੈਚ। ਇਹ ਚਾਰਾਂ ਟੀਮਾਂ ਦਾ ਇੱਕ ਗਰੁੱਪ ਬਣੂਗਾ ਜੀ। ਠੀਕ ਹੈ ਜੀ। ਇਹਨਾਂ ਨੂੰ ਇੱਕ ਸਾਈਡ ਤੇ ਰੱਖੀ ਆ, ਚਾਰਾਂ ਨੂੰ ਇਕੱਠਾ ਕਰਕੇ ਨਾ।
ਤੇਜੀ ਕਿ ਪਿੰਡੀ ਬਲੋਚਾਂ?
ਪਿੰਡੀ ਬਲੋਚਾਂ, ਫਤਿਹਗੜ੍ਹ ਤੇ ਪਿੰਡੀ ਬਲੋਚਾਂ।
ਪਿੰਡ
ਪਿੰਡੀ
ਫਤਿਹਗੜ੍ਹ ਤੇ ਪਿੰਡੀ।
ਬਲੋਚਾਂ ਤੇ ਫਤਿਹਗੜ੍ਹ।
ਇਹ ਚਾਰਾਂ ਦੇ ਇਕੱਠੇ ਕਰ ਲੈਣਾ।
ਹਾਂ।
ਹਾਂਜੀ, ਇਹਨਾਂ ਚਾਰਾਂ ਨੂੰ ਇਕੱਠੀਆਂ ਕਰਕੇ ਜੇ ਇੱਕ ਸਾਈਡ ਤੇ ਰੱਖ ਲੈਣਾ, ਇਕੱਠੀਆਂ ਇਕੱਠੀਆਂ ਉਹ ਵੀ ਰੱਖੀ।
ਅਗਲਾ ਚੱਕੋ ਬਈ ਪੂਲ।
ਆ ਜਾ ਬਈ ਯਾਰ। ਆ ਪੰਬਾ ਬੱਟੂ ਤੋਂ ਬਾਈ ਜੀ ਇਹ ਅਗਲਾ ਪੂਲ ਕਰਨਗੇ।
ਪੂਲ
ਹਿਲਾ ਕੇ ਬਈ ਚੰਗੀ ਤਰ੍ਹਾਂ ਤਿੰਨ ਇੱਧਰੋਂ ਕੱਢ ਦੇ, ਇੱਕ ਉਹਦੇ ਚੋਂ ਕੱਢ, ਇੱਥੇ ਰੱਖ, ਇੱਕ ਉਧਰ।
ਇਹ ਵੀ ਰਲਾ ਦਿਓ ਚਾਰੇ ਆਪਸ 'ਚ।
ਹਾਂਜੀ, ਇਹਨਾਂ ਨੂੰ ਚਾਰਾਂ ਨੂੰ ਲਾ ਦੇ। ਕਾਕੇ ਆ ਇੱਧਰ ਯਾਰ, ਇੱਧਰ ਤੁਸੀਂ
ਬਸ ਬਸ, ਉੱਥੇ ਜਾ ਵੜੋ ਤੁਸੀਂ।
ਦੋ ਚੱਕ ਦੇ ਪਰਚੀ,
ਦੋ ਪਰਚੀਆਂ ਇਹਨਾਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਕੱਢ ਦੇ।
ਦੋ ਚੱਕ ਦੇ। ਚਲੋ।
ਚਲੋ ਬਸ।
ਡੰਗਰ ਖੇੜਾ ਤੇ ਘੁਬਾਇਆ, ਪਿਛਲੇ ਵਾਰ ਦੇ
ਹਾਏ ਹਾਏ, ਫਾਈਨਲ।
ਦੋਨੇ ਟੀਮਾਂ ਫਾਈਨਲਿਸਟ ਜਿਹੜੀਆਂ।
ਫਾਈਨਲ ਵਾਲੇ ਡੰਗਰ ਖੇੜਾ ਤੇ ਘੁਬਾਇਆ। ਨਾਲ ਕਿਹੜੇ ਬਈ ਇਹਨਾਂ ਦੇ ਪੂਲ 'ਚ?
ਇੱਕ ਪਾਸੇ ਆ ਗਿਆ ਜੀ ਭਾਵੜਾ ਏ ਤੇ ਦੂਜੇ ਪਾਸੇ ਖਿੱਪਾਂ ਵਾਲੀ ਦੀ ਟੀਮ।
ਭਾਵੜਾ ਏ ਤੇ ਖਿੱਪਾਂ ਵਾਲੀ। ਇਹ ਚਾਰਾਂ ਦਾ ਗਰੁੱਪ ਬਣ ਗਿਆ ਜੀ।
ਦੇਖ ਲਓ ਜੀ।
ਆਜੋ ਬਈ,
ਤੀਸਰਾ ਬੰਦਾ ਆ ਜਾਊ ਵੀ ਸਾਹਮਣੇ।
ਇੱਥੇ ਹੁਣ ਪੂਲ ਆ ਉਹ ਵਿੱਚ ਪਾਉਣਾ ਇਹਦੇ ਕਿ ਬਾਅਦ ਚ ਐਂਡ ਤੇ ਜਾਊਗਾ ਉਹ?
ਉਹ ਅੱਠਵਾਂ ਪੂਲ ਕਰਦੀ ਕੋਈ ਨਹੀਂ।
ਉਹ ਅੱਠਵਾਂ ਕਰਨਾ ਲਾ ਵੀ।
ਚਾਰ ਬਸ, ਆ ਜਾ ਯਾਰ ਇੱਕ ਮਿੰਟ ਰਿੰਕੂ, ਆ ਯਾਰ। ਇਹਨਾਂ ਨੂੰ ਹਿਲਾ ਕੇ ਚੰਗੀ ਤਰ੍ਹਾਂ ਦੋ ਦੋ ਕਰ ਦੇ ਬਸ।
ਕੋਈ ਕੋਈ ਨਹੀਂ, ਕੋਈ ਚੱਕਰ ਨਹੀਂ।
ਚੱਕ ਦੇ।
ਸਾਰੇ ਮੁਲਾਜ਼ਮ।
ਇਹਨਾਂ 'ਚ ਇਹ ਦੱਸਦੇ ਵੀ ਜਿਹੜਾ ਖੁੰਡ ਵਾਲਾ ਸੈਣੀਆਂ ਦੀ ਟੀਮ ਦਾ ਮੈਚ ਆਊਗਾ, ਉਹ ਪਿੱਛੇ ਜਾਊਗਾ।
ਕਮੇਟੀ ਦਾ ਤਾਂ ਬਈ ਲਾਸਟ ਤੇ ਹੀ ਹੋਣਾ ਮੈਚ।
ਉਹ ਤਾਂ ਬਾਅਦ ਚ ਮੈਚ, ਉਹ ਤਾਂ ਮੈਚ ਤੋਂ ਬਾਅਦ ਚ ਡਿਸਾਈਡ ਕਰ ਲਾਂਗੇ ਉਹ ਤਾਂ ਕੋਈ।
ਹਾਂ ਹਾਂ, ਨਹੀਂ ਉਹ ਦੱਸਿਆ ਨਹੀਂ ਨਾ ਆਪਾਂ।
ਘੁਰਕਾ ਤੇ ਭੂੰਦੜ।
ਗਈ ਕੁੜਕਾ ਵੀ।
ਨੇੜੇ ਕਰਕੇ ਆ ਜੂ ਨਾ ਵਿੱਚ।
ਘੁਰਕਾ ਤੇ ਭੂੰਦੜ ਦਾ ਮੈਚ ਬਈ।
ਠੀਕ ਆ।
ਖੋਲੋ ਜੀ।
ਉਸ ਤੋਂ ਬਾਅਦ ਆ ਗਿਆ ਜੀ ਖੁੰਡ ਵਾਲਾ
ਹਾਏ ਹਾਏ, ਆਹੀ ਪਤਾ ਹੈ ਨਹੀਂ।
ਤੇ ਸੈਣੀ।